Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਿਆਰਿਓ, ਔਰਤਾਂ ਨੂੰ ਇਹ ਗੱਲਾਂ ਕਦੀ ਵੀ ਜਿਹੜੀਆਂ ਨੇ ਉਹ ਨਹੀਂ ਦੱਸਣੀਆਂ ਚਾਹੀਦੀਆਂ। ਔਰ ਰਾਵਣ ਨੇ ਇਸਤਰੀਆਂ ਬਾਰੇ ਇਹ ਚਾਰ ਗੱਲਾਂ ਬਿਲਕੁਲ ਕਹੀਆਂ ਨੇ। ਇਹਦੇ ਵਿੱਚੋਂ ਕੁਝ ਗੱਲਾਂ ਹੋਰ ਵੀ ਨੇ, ਆਪਾਂ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਸਾਰੇ ਹੀ ਪਰਿਵਾਰਾਂ ਵਾਲੇ ਹਾਂ ਤੇ ਆਪਾਂ ਪਰਿਵਾਰਾਂ ਦੇ ਵਿੱਚ ਵਿਚਰਦੇ ਹਾਂ ਔਰ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਰੰਗ ਢੰਗ ਜਿਹੜੇ ਨੇ ਦੁਨੀਆ ਦੇ ਉਹ ਆਪਾਂ ਵੇਖਦੇ ਹਾਂ। ਸਾਧ ਸੰਗਤ, ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਸਾਰੀਆਂ ਤੱਕਦੇ ਹਾਂ। ਔਰ ਮੈਂ ਇੱਕ ਬੇਨਤੀ ਆਪ ਜੀ ਦੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਸਾਧ ਸੰਗਤ, ਰਾਵਣ ਦੇ ਬਾਰੇ ਆਪਾਂ ਨੇ ਜ਼ਰੂਰ ਸੁਣਿਆ ਹੋਵੇਗਾ। ਰਾਵਣ ਇੱਕ ਵਿਦਵਾਨ ਸੀ, ਰਾਵਣ ਮਾੜਾ ਨਹੀਂ ਸੀ। ਔਰ ਭਾਵੇਂ ਉਹਨੂੰ ਮਾੜਾ ਕਿਹਾ ਜਾਂਦਾ ਹੈ ਕਿ ਉਹ ਇੰਝ ਸੀ, ਉਹ ਐਵੇਂ ਸੀ ਜੀ, ਉਹ ਤਾਂ ਐਵੇਂ ਸੀ, ਪਰ ਸਾਧ ਸੰਗਤ, ਰਾਵਣ ਮਾੜਾ ਨਹੀਂ ਸੀ, ਰਾਵਣ ਦੀ ਸਥਿਤੀ ਮਾੜੀ ਨਹੀਂ ਸੀ। ਤੇ ਜੇ ਰਾਵਣ ਦੀ ਸਥਿਤੀ ਮਾੜੀ ਹੁੰਦੀ ਪਿਆਰਿਓ, ਉਹ ਸੀਤਾ ਨੂੰ ਜਿਵੇਂ ਅਪਹਰਨ ਕਰਕੇ ਲੈ ਗਿਆ ਸੀ ਤੇ ਕੁਝ ਵੀ ਕਰ ਸਕਦਾ ਸੀ, ਸਮਝ ਰਹੇ ਹੋ ਨਾ? ਪਰ ਉਹਨੇ ਅਜਿਹਾ ਕੁਝ ਨਾ, ਸੀਤਾ ਮਾਤਾ ਦੀ ਜਿਹੜੀ ਪਵਿੱਤਰਤਾ ਸੀ ਉਹਨੂੰ ਬਰਕਰਾਰ ਰੱਖਿਆ, ਪਤੀਵਰਤਾ ਧਰਮ ਦੇ ਵਿੱਚ ਤਰੇੜ ਨਹੀਂ ਆਉਣ ਦਿੱਤੀ। ਉਹਨੇ ਅਪਹਰਨ ਜ਼ਰੂਰ ਕੀਤਾ, ਪਰ ਕਦੇ ਵੀ ਮਾੜੀ ਨਿਗਾਹ ਦੇ ਨਾਲ ਸੀਤਾ ਨੂੰ ਨਹੀਂ ਤੱਕਿਆ ਸੀ। ਇੰਨਾ ਲੰਮਾ ਸਮਾਂ ਸੀਤਾ ਅਸ਼ੋਕ ਵਾਟਿਕਾ ਦੇ ਵਿੱਚ ਰਹਿੰਦੀ ਹੈ ਤੇ ਕਦੇ ਵੀ ਰਾਵਣ ਦਾ ਇਹੋ ਜਿਹਾ ਕਿਰਦਾਰ ਸਾਹਮਣੇ ਨਹੀਂ ਆਇਆ। ਹੁਣ ਕਈ ਕਹਿੰਦੇ ਜੀ ਉਹ ਤਾਂ ਜੀ ਫੇਰ ਵੀ ਆਇਆ ਸੀ ਜੀ, ਫਲਾਣਾ ਸੀ, ਢਿਕੜਾ ਸੀ, ਉਹ ਇੱਕ ਅਲੱਗ ਵਿਸ਼ਾ ਹੈ, ਪਰ ਇੱਕ ਸੀਤਾ ਮਾਤਾ ਦੇ ਜਿਹੜਾ ਅਪਹਰਨ ਦੀ ਗੱਲ ਹੈ ਉਹ ਇੱਕ ਅਲੱਗ ਹੈ। ਹੁਣ ਇੱਕ ਹੋਰ ਬੇਨਤੀ ਮੈਂ ਆਪ ਜੀ ਨਾਲ ਸਾਂਝੀ ਕਰਦਾ। ਸਾਧ ਸੰਗਤ, ਰਾਵਣ ਵਿਦਵਾਨ ਸੀ, ਵੇਦਾਂ ਦਾ ਗਿਆਤਾ ਸੀ ਔਰ ਰਾਵਣ ਨੇ ਕਦੇ ਵੀ ਜਿਹੜਾ ਇਸਤਰੀਆਂ ਦੇ ਬਾਰੇ ਇਹੋ ਜਿਹੀ ਕੋਈ ਭਾਸ਼ਾ ਦਾ ਚਿਹਨ ਨਹੀਂ ਕੀਤਾ, ਇਹੋ ਜਿਹੀ ਸ਼ਬਦਾਵਲੀ ਕਦੇ ਨਹੀਂ ਵਰਤੀ ਜਿਸ ਦੇ ਨਾਲ ਜਿਹੜੀ ਹੈ ਔਰਤਾਂ ਦੀ ਮਾਨਸਿਕਤਾ ਔਰ ਔਰਤਾਂ ਦੇ ਆਚਰਣ ਤੇ ਕੋਈ ਬਾਤ ਹੋ ਸਕੇ, ਕੋਈ ਗੱਲਬਾਤ ਜਿਹੜੀ ਹੈ ਉਠਾਈ ਜਾ ਸਕੇ। ਅਜਿਹੀ ਗੱਲ ਜਿਹੜੀ ਹੈ ਬਿਲਕੁਲ ਨਹੀਂ ਹੋਈ। ਸਾਧ ਸੰਗਤ, ਅਜਿਹੀ ਕੋਈ ਗੱਲ ਨਹੀਂ ਹੋਈ। ਔਰ ਮੈਂ ਨਾਲ ਹੀ ਬੇਨਤੀ ਕਰਦਾ ਕਿ ਰਾਵਣ ਵਿਦਵਾਨ ਸੀ, ਮਹਾਂਪੁਰਸ਼ ਸੀ, ਸਿੱਧ ਸੀ। ਔਰ ਇੱਕ ਹੋਰ ਗੱਲ, ਰਾਵਣ ਨੇ ਪੁਰਾਣੇ ਕੁਝ ਜਿਹੜੇ ਗ੍ਰੰਥ ਨੇ ਉਹਨਾਂ ਦੇ ਵਿੱਚ ਜ਼ਿਕਰ ਕੀਤਾ ਹੋਇਆ ਹੈ, ਉਹਦੇ ਬਹੁਤੇ ਜ਼ਿਆਦਾ ਜਿਹੜੇ ਇਹਦੇ ਸਿੱਟੇ ਨੇ ਉਹ ਜ਼ਿਆਦਾ ਤਾਂ ਨਹੀਂ ਮਿਲਦੇ, ਕੁਝ ਕੁ ਚੀਜ਼ਾਂ ਮਿਲਦੀਆਂ ਨੇ, ਕੁਝ ਕੁ ਚੀਜ਼ਾਂ ਹੀ ਜਿਹੜੀਆਂ ਉਹਦੇ ਵਿੱਚੋਂ ਸਾਂਝੀਆਂ ਹੁੰਦੀਆਂ ਨੇ, ਜ਼ਿਆਦਾਤਰ ਉਹ ਚੀਜ਼ਾਂ ਜਿਹੜੀਆਂ ਨੇ ਨਹੀਂ ਪ੍ਰਾਪਤ ਹੋਈਆਂ, ਕਿਉਂਕਿ ਬਹੁਤ ਪੁਰਾਣੀਆਂ ਲਿਖਤਾਂ ਨੇ, ਉਹਨਾਂ ਲਿਖਤਾਂ ਦੇ ਵਿੱਚੋਂ ਕੁਝ ਕੁ ਚੀਜ਼ਾਂ ਜਿਹੜੀਆਂ ਨੇ ਉਹ ਪ੍ਰਾਪਤ ਹੋਈਆਂ ਨੇ, ਕੁਝ ਕੁ ਚੀਜ਼ਾਂ ਮਿਲਦੀਆਂ ਨੇ, ਜ਼ਿਆਦਾ ਨਹੀਂ ਮਿਲੀਆਂ। ਔਰ ਇਹ ਬੇਨਤੀ ਨੂੰ ਸਮਝਿਓ। ਔਰ ਜਿਹੜਾ ਰਾਵਣ ਨੇ ਔਰਤਾਂ ਬਾਰੇ ਪੁਰਾਣੇ ਗ੍ਰੰਥਾਂ ਦੇ ਵਿੱਚ ਜ਼ਿਕਰ ਕੀਤਾ ਹੈ, ਉਹ ਕਹਿੰਦੇ ਨੇ ਵੀ ਔਰਤਾਂ ਦੀ ਇੱਕ ਖਾਸੀਅਤ ਹੈ, ਇਹ ਕਦੇ ਵੀ ਸੀਕਰਟ ਜਿਹੜਾ ਹੈ ਉਹ ਨਹੀਂ ਰੱਖ ਸਕਦੀਆਂ, ਕਿਸੇ ਗੱਲ ਨੂੰ ਛੁਪਾ ਕੇ ਨਹੀਂ ਰੱਖ ਸਕਦੀਆਂ। ਇਹਨਾਂ ਦਾ ਜਿਹੜਾ ਇਸ ਗੱਲ ਪੱਖੋਂ ਜਿਹੜਾ ਹੱਥ ਹੈ ਉਹ ਬੜਾ ਤੰਗ ਹੈ। ਕਿਸੇ ਦੀ ਗੱਲ ਪਤਾ ਲੱਗ ਗਈ, ਇਹਨਾਂ ਨੇ ਕਿਸੇ ਨਾ ਕਿਸੇ ਕੋਲ ਕਰ ਹੀ ਦੇਣੀ ਹੈ, ਚਾਹੇ ਅੱਜ, ਚਾਹੇ ਦੋ ਦਿਨਾਂ ਨੂੰ, ਚਾਹੇ ਤਿੰਨ ਦਿਨਾਂ ਨੂੰ। ਇਹਨਾਂ ਦੇ ਕੋਲ ਜਿਹੜੀ ਅਸਲ ਗੱਲ ਹੈ ਨਾ, ਉਹ ਇੱਕ ਵਾਰੀ ਪਹੁੰਚੇ ਸਹੀ। ਜੇ ਇਹਨਾਂ ਨੂੰ ਕਹਦੇ ਵੀ ਰੱਖਣੀ ਹੈ ਛੁਪਾ ਕੇ, ਇਹਨਾਂ ਤੋਂ ਗੱਲ ਜਿਹੜੀ ਹੈ ਪਚਾਈ ਨਹੀਂ ਜਾਂਦੀ, ਉਹ ਕਦੇ ਨਾ ਕਦੇ ਦੱਸ ਹੀ ਦੇਣੀ, ਜਾਂ ਪੇਕੇ ਦੱਸ ਦੇਣੀ ਹੈ ਜਾਂ ਕਿਤੇ ਹੋਰ। ਭਾਵ ਇੱਕ ਇਹ ਸੀ ਵੀ ਇਸਤਰੀ ਜਿਹੜੀ ਹੈ ਉਹ ਪਰਦਾ ਨਹੀਂ ਰੱਖ ਸਕਦੀ ਕਿਸੇ ਗੱਲ ਦਾ, ਉਹ ਤੋਂ ਪਰਦਾ ਨਹੀਂ ਰੱਖਿਆ ਜਾਂਦਾ, ਉਹ ਕਿਤੇ ਨਾ ਕਿਤੇ ਬੋਲ ਪੈਂਦੀ ਹੈ। ਜਿਵੇਂ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਵੀ ਬੋਲ ਪੜਾਕ, ਉਹ ਤੋਂ ਪਰਦਾ ਨਹੀਂ ਰੱਖਿਆ ਜਾਂਦਾ। ਔਰ ਉਹਨਾਂ ਦੀ ਗੱਲ ਜਿਹੜੀ ਹੈ ਕਦੇ ਵੀ ਛੁਪਾਇਆ ਨਹੀਂ ਛੁਪਦੀ ਹੈਗੀ। ਔਰ ਦੂਜੀ ਗੱਲ ਉਹਨਾਂ ਨੇ ਔਰਤਾਂ ਦੇ ਬਾਰੇ ਇਹ ਆਖੀ, ਕਹਿੰਦੇ ਇਹ ਕਦੇ ਵੀ ਆਪਣੀ ਗੱਲ ਤੇ ਨਹੀਂ ਟਿਕਦੀਆਂ। ਜੇ ਅੱਜ ਗੱਲ ਕਹਿ ਤੀ, ਕੱਲ੍ਹ ਨੂੰ ਉਹ ਕਹਿੰਦੇ ਵੀ ਕਿਹੜੀ ਗੱਲ, ਨਹੀਂ ਨਹੀਂ ਉਹ ਇੱਦਾਂ ਨਹੀਂ ਹੋ ਸਕਦੀ, ਉਹ ਤਾਂ ਗਈ ਗੱਲ। ਜਿਵੇਂ ਸਰਕਾਰ ਨੇ ਅੱਜ ਵਾਅਦਾ ਕਰਤਾ ਅਤੇ ਕੱਲ੍ਹ ਨੂੰ ਸਰਕਾਰ ਮੁੱਕਰ ਜਾਂਦੀ ਹੈ, ਅਤੇ ਇਹੀ ਕੰਮ ਇਹਨਾਂ ਦਾ ਵੀ ਅੱਜ ਗੱਲ ਕਰਤੀ ਵੀ ਹਾਂ ਠੀਕ ਹੈ ਕੋਈ ਗੱਲ ਨਹੀਂ, ਕੱਲ੍ਹ ਨੂੰ ਕਹੇ ਵੀ ਨਹੀਂ ਫਿਰ ਸੋਚਾਂਗੇ ਜੀ, ਫਿਰ ਐਂ ਗੱਲ ਨਹੀਂ ਬਣਦੀ ਹੈਗੀ, ਐਂ ਤਾਂ ਗੱਲ ਬਣਨੀ ਓ ਨਹੀਂ ਹੈਗੀ, ਸਾਫ਼ ਹੀ ਜਵਾਬ ਹੋ ਜਾਂਦਾ। ਭਾਵ ਕੀ ਹੈ ਕਿ ਅੱਜ ਕੁਛ ਬੋਲਿਆ ਔਰ ਕੱਲ੍ਹ ਨੂੰ ਫੇਰ ਕਹਿ ਤਾ ਵੀ ਨਹੀਂ ਨਹੀਂ ਅੱਜ ਹਾਂ ਕਰਤੀ, ਕੱਲ੍ਹ ਨੂੰ ਨਾ ਕਰਤੀ ਵੀ ਨਹੀਂ ਇਹ ਕੰਮ ਨਹੀਂ ਹੋਣਾ, ਨਹੀਂ ਕਰਨਾ ਹੀ ਨਹੀਂ ਇਹ ਕੰਮ ਤਾਂ। ਇੱਕ ਗੱਲ ਤੇ ਕਦੀ ਨਹੀਂ ਟਿਕਦੀਆਂ। ਜੇ ਅੱਜ ਹਾਂ ਆ ਤਾਂ ਸਮਝ ਲਓ ਕੱਲ੍ਹ ਨੂੰ ਨਾ ਹੋਊ, ਜੇ ਨਾ ਆ ਤਾਂ ਨਹੀਂ ਪਤਾ ਕੱਲ੍ਹ ਨੂੰ ਹਾਂ ਹੋ ਜੇ ਵੀ ਫਲਾਣੀ ਜਗ੍ਹਾ ਜਾਣਾ ਤੇ ਇਹ ਕਹਿੰਦਾ ਕਹਿ ਦੇ ਨਹੀਂ ਅੱਜ ਨਹੀਂ ਜਾਣਾ, ਤੇ ਕੱਲ੍ਹ ਨੂੰ ਕਹਿ ਦੇ ਵੀ ਹਾਂ ਚਲੋ ਚੱਲੀਏ ਜੀ। ਕਦੇ ਵੀ ਆਪਣੀ ਗੱਲ ਤੇ ਨਹੀਂ ਟਿਕਦੀਆਂ। ਔਰ ਤੀਜੀ ਗੱਲ ਉਸ ਦੇ ਵਿੱਚ ਇਹ ਲਿਖੀ ਮਿਲਦੀ ਹੈ ਕਿ ਮੁੱਕਰਨਾ ਜਿਹੜਾ ਹੈ ਉਹ ਬੜੀ ਛੇਤੀ ਹੈ, ਔਰ ਜਿਹੜੀਆਂ ਔਰਤਾਂ ਨੇ ਉਹ ਇਮੋਸ਼ਨਲ ਡਿਸਪਲੇਸ ਬਹੁਤ ਜਲਦੀ ਹੁੰਦੀਆਂ ਨੇ। ਕੋਈ ਆ ਗਿਆ, ਉਹਨੇ ਆਪਣੀਆਂ ਗੱਲਾਂ 'ਚ ਲਾ ਲਿਆ, ਵਰਗਲਾ ਲਿਆ ਵੀ ਐਂ ਆ ਜੀ, ਸਾਡੇ ਤਾਂ ਜੇ ਆ ਜੀ, ਇਮੋਸ਼ਨਲ ਜਲਦੀ ਹੋ ਜਾਂਦੀਆਂ ਨੇ। ਇਮੋਸ਼ਨਲ ਪਣਾ ਜਿਹੜਾ ਹੈ ਔਰਤਾਂ ਦਾ, ਉਹ ਇਹਨਾਂ ਨੂੰ ਕਿਤੇ ਨਾ ਕਿਤੇ ਵਹਿਣ ਦੇ ਵਿੱਚ ਵਹਾ ਦਿੰਦਾ ਹੈ। ਇਮੋਸ਼ਨਲ ਹੋ ਕੇ ਇਹ ਧੋਖਾ ਵੀ ਖਾ ਜਾਂਦੀਆਂ ਨੇ। ਜਿਵੇਂ ਹੁਣ ਅੱਜ ਕੱਲ੍ਹ ਦੇ ਆਪਾਂ ਵੇਖਦੇ ਹਾਂ ਨਾ, ਉਹ ਨਕਲੀ ਬਾਬੇ ਪਿੰਡਾਂ ਦੇ ਵਿੱਚ ਘੁੰਮਦੇ ਨੇ, ਉਹ ਕਹਿੰਦੇ ਨੇ ਮਾਈ ਬੜੀ ਦੁਖੀ ਲੱਗਦੀ ਐ, ਮਾਈ ਤੇਰੇ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ, ਤੂੰ ਇੰਝ ਐ, ਅਤੇ ਜਦੀ ਫਿਰ ਮਾਈਆਂ ਛਿੜ ਪੈਂਦੀਆਂ ਸਾਡੇ ਵਾਲਿਆਂ ਕਹਿੰਦਾ ਆ ਜਾਓ ਬਾਬਾ ਜੀ ਲੰਘ ਆਓ, ਅੰਦਰ ਹੀ ਆ ਜਾਓ।
ਉਦੋਂ ਬਾਅਦ ਫਿਰ ਬਾਬੇ ਨੂੰ ਪੂਰੀ ਸਟੋਰੀ ਦੱਸਦੀਆਂ ਨੇ। ਫਿਰ ਬਾਬਾ ਕਹਿੰਦਾ ਉਪਾਅ ਕਰ ਦਿਆਂਗੇ, ਇਹ ਕਰ ਦਿਆਂਗੇ। ਉਹਨਾਂ ਤੋਂ ਬਹੁਤ ਕੁਝ ਜਿਹੜੇ ਨੇ ਲੁੱਟ ਕੇ ਲੈ ਜਾਂਦੇ ਨੇ। ਉਪਾਅ ਤੇ ਕਿਹੜੇ ਨੇ ਕਰਨਾ ਹੁੰਦਾ, ਬਾਬੇ ਦਾ ਆਪਣਾ ਉਪਾਅ ਹੋ ਜਾਂਦਾ ਬਸ। ਕਿਉਂਕਿ ਇਹ ਇਮੋਸ਼ਨਲ ਹੋ ਜਾਂਦੀਆਂ ਨੇ ਜਲਦੀ। ਇਹ ਨਹੀਂ ਪਤਾ ਵੀ ਗੱਲ ਦੱਸਦੇ ਦੱਸਦੇ ਰੋ ਪੈਣ, ਗੱਲ ਕਰਦੇ ਕਰਦੇ ਰੋ ਪੈਣ, ਮਾੜੀ ਜਿਹੀ ਕੋਈ ਛੋਟੀ ਜਿਹੀ ਗੱਲ ਹੋਵੇ। ਆਮ ਤੌਰ ਤੇ ਇੱਕ ਸ਼ਬਦ ਵਰਤਿਆ ਜਾਂਦਾ ਹੈ ਪੰਜਾਬੀ ਦੇ ਵਿੱਚ ਵੀ ਔਰਤਾਂ ਦਾ ਦਿਲ ਬਹੁਤ ਪਤਲਾ ਹੁੰਦਾ, ਇਹਨਾਂ ਦਾ ਦਿਲ ਨਹੀਂ ਖੜਦਾ, ਇਹ ਪਰ ਜਲਦੀ ਇਮੋਸ਼ਨਲ ਹੋ ਜਾਂਦੇ, ਜਲਦੀ ਰੋ ਪੈਂਦੀਆਂ ਨੇ। ਉਹ ਗੱਲ ਹੈ ਜਿਹੜੀ ਵੀ ਸਾਡੀਆਂ ਜਿਹੜੀਆਂ ਭੈਣਾਂ ਨੇ, ਮਾਤਾਵਾਂ ਨੇ, ਉਹ ਜਲਦੀ ਇਮੋਸ਼ਨਲ ਹੋ ਜਾਂਦੀਆਂ ਨੇ, ਇੱਕ ਖਾਸੀਅਤ ਹੈ ਇਹਨਾਂ ਦੀ। ਔਰ ਇਹ ਵਰਗਲਾ ਕੇ ਬਹੁਤ ਜਲਦੀ ਜਿਹੜੀ ਹੈ ਇੱਕ ਦੂਜੇ ਨੂੰ ਗੱਲਬਾਤ ਕਰ ਦਿੰਦੀਆਂ ਨੇ, ਆਪਣੀ ਗੱਲਬਾਤ ਨਹੀਂ ਲੁਕਾ ਸਕਦੀਆਂ। ਔਰ ਚੌਥੀ ਗੱਲ ਜਿਹੜੀ ਰਾਵਣ ਨੇ ਕਹੀ ਕਿ ਇਸਤਰੀ ਨੂੰ, ਇੱਕ ਔਰਤ ਨੂੰ ਕਦੀ ਵੀ ਕ੍ਰੋਧ ਨਹੀਂ ਦਬਾਉਣਾ ਚਾਹੀਦਾ, ਕਿਉਂਕਿ ਇਸਤਰੀ ਦਾ ਜਿਹੜਾ ਕ੍ਰੋਧ ਹੈ ਉਹ ਸਾੜ ਕੇ ਨਾਸ਼ ਕਰ ਦਿੰਦਾ ਸਾਹਮਣੇ ਵਾਲੇ ਨੂੰ। ਉਹਨੂੰ ਉਹਦੇ ਕ੍ਰੋਧ ਦੇ ਅੱਗੇ ਕੋਈ ਨਹੀਂ ਟਿਕ ਸਕਦਾ। ਜੇ ਇਸਤਰੀ ਨੂੰ ਕ੍ਰੋਧ ਆ ਗਿਆ, ਉਹਦੇ ਉਹਦੇ ਕ੍ਰੋਧ ਦੀ ਕੋਈ ਸੀਮਾ ਨਹੀਂ ਹੈਗੀ। ਉਹ ਇਸਤਰੀ ਦਾ ਜਿਹੜਾ ਕ੍ਰੋਧ ਹੈ ਨਾ, ਉਹਨੂੰ ਕਦੀ ਵੀ ਕ੍ਰੋਧ ਨਹੀਂ ਦਬਾਉਣਾ ਚਾਹੀਦਾ। ਇਹ ਗੱਲਾਂ ਨੇ, ਇਹਨਾਂ ਦੇ ਵਿੱਚ ਕੁਝ ਚੀਜ਼ਾਂ ਦੇ ਵਿੱਚ ਸੱਚਾਈ ਹੈ। ਔਰ ਕਹਿੰਦੇ ਰਾਵਣ ਨੇ ਵੀ ਕਿਹਾ ਵੀ ਪਤਨੀ ਪਤਨੀ ਵਰਤਾ ਜਿਹੜਾ ਧਰਮ ਹੈ, ਸਭ ਤੋਂ ਵੱਧ ਇਸਤਰੀ ਸੰਭਾਲ ਕੇ ਰੱਖ ਸਕਦੀ ਹੈ ਜੇ ਉਹ ਆਪਣੀ ਆਈ ਤੇ ਆਵੇ। ਔਰ ਜੇ ਹੋਰ ਗੱਲਾਂ ਦੀ ਆਪਾਂ ਗੱਲ ਕਰੀਏ ਤਾਂ ਰਾਵਣ ਨੇ ਕਿਹਾ ਕਿ ਇਸਤਰੀ ਜਿਹੜਾ ਹੈ ਉਹ ਸਭਨਾਂ ਦਾ ਸਤਿਕਾਰ ਕਰ ਸਕਦੀ ਹੈ, ਇਹ ਉਹਦੇ ਵਿੱਚ ਗੁਣ ਹੈ। ਔਰ ਇੱਕ ਇਹ ਵੀ ਗੱਲ ਕਹੀ ਕਿ ਇਸਤਰੀ ਜਿਹੜੀ ਹੈ ਉਹ ਇੱਕ ਘਰ ਨੂੰ ਸਵਰਗ ਬਣਾ ਸਕਦੀ ਹੈ ਤੇ ਪੂਰੇ ਪਰਿਵਾਰ ਨੂੰ ਜੋੜ ਕੇ ਰੱਖ ਸਕਦੀ ਹੈ ਜੇ ਉਹ ਚਾਹਵੇ ਤੇ। ਨਹੀਂ ਫਿਰ ਟੁੱਟਣ ਨੂੰ ਤਾਂ ਅੱਜ ਕੱਲ੍ਹ ਦੇਖਦੇ ਹਾਂ ਆਪਾਂ ਵੀ ਸਭ ਹੋ ਹੀ ਜਾਂਦਾ ਆ, ਚੱਲੀ ਜਾਂਦਾ ਹੈ, ਕੋਈ ਦੱਸਣ ਵਾਲੀ ਤੇ ਗੱਲ ਹੀ ਹੈ ਨਹੀਂ ਸਪੈਸ਼ਲ। ਔਰ ਆਪਾਂ ਇਹ ਬੇਨਤੀਆਂ ਤਾਂ ਕਰਕੇ ਸਾਂਝੀਆਂ ਕੀਤੀਆਂ ਨੇ ਕਿਉਂਕਿ ਇਹ ਕੋਈ ਇਹ ਨਹੀਂ ਹੈਗਾ ਵੀ ਲਾ ਕੇ ਜਾਂ ਕਿਸੇ ਨੂੰ ਕਿਸੇ ਤੇ ਤਵਾ ਲਾਤਾ ਜੇ ਕਰਤਾ, ਇੱਕ ਸੱਚਾਈ ਹੈ ਜੋ ਇਹ ਗੁਣ ਨੇ ਇਸਤਰੀਆਂ ਦੇ, ਭਾਵ ਇਹ ਚੀਜ਼ਾਂ ਨੇ, ਇਹਨਾਂ ਚੀਜ਼ਾਂ ਦੇ ਮੁਤਾਬਕ ਇਸਤਰੀਆਂ ਜਿਹੜੀਆਂ ਨੇ ਉਹ ਚੱਲਦੀਆਂ ਨੇ। ਸਾਡੀਆਂ ਮਾਤਾਵਾਂ, ਭੈਣਾਂ, ਉਹਨਾਂ ਦੇ ਵਿੱਚ ਇਹ ਇਹ ਖਾਸੀਅਤਾਂ ਨੇ ਜੋ ਰਾਵਣ ਨੇ ਬਿਆਨ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।